ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਨਵੇਂ ਸਾਲ ਵਾਲੇ ਦਿਨ ਤੁਸੀਂ ਗੁਰੂ ਘਰ ਇਹ ਇੱਕ ਚੀਜ਼ ਭੇਟ ਕਰਕੇ ਆਉਣੀ ਹੈ। ਤੁਹਾਡੇ ਘਰ ਵਿੱਚ ਫਿਰ ਬਰਕਤ ਜਿਹੜੀ ਹੈ ਆਉਣੀ ਸ਼ੁਰੂ ਹੋ ਜਾਵੇਗੀ। ਨਸ਼ਾ ਕਲੇਸ਼ ਜਿਹੜਾ ਹੈ ਹਮੇਸ਼ਾ ਲਈ ਜੜ ਤੋਂ ਖਤਮ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਦੇ ਸਦਕਾ ਆਉਣ ਵਾਲਾ ਨਵਾਂ ਵਰਾ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ, ਖੇੜੇ ਲੈ ਕੇ ਆਵੇ। ਤੁਹਾਡੇ ਘਰ ਪਰਿਵਾਰ ਨੂੰ, ਭੈਣ ਭਰਾਵਾਂ ਨੂੰ ਕਦੇ ਵੀ ਕਿਸੇ ਜ਼ਿੰਦਗੀ ਵਿੱਚ ਜਿਹੜਾ ਹੈ ਦੁੱਖਾਂ ਦਾ ਸਾਹਮਣਾ ਕਰਨਾ ਨਾ ਪੈ ਜਾਵੇ, ਖੁਸ਼ੀਆਂ ਭਰਿਆ ਸਾਲ ਬਤੀਤ ਹੋਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਸ ਕਰਦੇ ਹਾਂ ਜੀ ਕਿ ਤੁਸੀਂ ਸਭ ਆਪਣੇ ਘਰ ਪਰਿਵਾਰ ਸਮੇਤ ਚੜ੍ਹਦੀ ਕਲਾ ਵਿੱਚ ਹੋਵੋਗੇ। ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਇੱਕ ਐਸੀ ਗੱਲ ਸਾਂਝੀ ਕਰਨ ਜਾ ਰਹੇ ਹਾਂ ਜੋ ਨਵੇਂ ਸਾਲ ਦੇ ਪਹਿਲੇ ਦਿਨ ਜੇਕਰ ਕੀਤੀ ਜਾਵੇ, ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਮਨੁੱਖ ਦੀ ਕਿਸਮਤ ਸੋਨੇ ਵਾਂਗ ਚਮਕ ਸਕਦੀ ਹੈ। ਇਹ ਕੋਈ ਟੂਣਾ ਟੋਟਕਾ ਨਹੀਂ ਹੈ ਜੀ, ਨਾ ਹੀ ਕੋਈ ਕਰਾਮਾਤੀ ਦਾਅਵਾ ਹੈ। ਇਹ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਮਰਿਆਦਾ ਹੈ। ਇਹ ਉਹਨਾਂ ਭੈਣ ਭਰਾਵਾਂ ਦੇ ਲਈ ਵੀਡੀਓ ਖਾਸ ਹੋਣ ਵਾਲੀ ਹੈ ਜਿਹੜੇ ਭੈਣ ਭਰਾ ਆਖ ਦਿੰਦੇ ਹਨ ਕਿ ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਹੀ ਗਰੀਬੀ ਹੈ, ਉਹਨਾਂ ਦੇ ਘਰ ਵਿੱਚ ਬਹੁਤ ਜ਼ਿਆਦਾ ਬਿਮਾਰੀ ਹੈ। ਬਿਮਾਰੀ ਤਾਂ ਜਾਣ ਦਾ ਨਾਮ ਹੀ ਨਹੀਂ ਲੈਂਦੀ, ਘਰ ਦੇ ਜੀਆਂ ਦੇ ਸੁਭਾਅ ਵਿੱਚ ਚਿੜਚਿੜਾਪਨ ਆ ਗਿਆ ਹੈ। ਉਹ ਇਸ ਵੀਡੀਓ ਨੂੰ ਭੈਣ ਭਰਾ ਪੂਰੇ ਹੀ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਸਦਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਅੱਜ ਦੇ ਸਮੇਂ ਵਿੱਚ ਅਨੇਕਾਂ ਪਰਿਵਾਰ ਐਸੇ ਹਨ ਜੋ ਦਿਨ ਰਾਤ ਮਿਹਨਤ ਤਾਂ ਬਹੁਤ ਕਰਦੇ ਆ, ਪਰ ਕਮਾਈ ਦੇ ਵਿੱਚ ਬਰਕਤ ਨਹੀਂ ਬਣਦੀ। ਪੈਸਾ ਆਉਂਦਾ ਵੀ ਹੈ ਤੇ ਰੁਕਦਾ ਨਹੀਂ। ਕਈ ਲੋਕ ਇਸ ਬਰਕਤ ਲਈ ਇੱਧਰ ਉੱਧਰ ਭਟਕਦੇ ਫਿਰਦੇ ਨੇ, ਟੂਣੇ ਟੋਟਕੇ ਕਰਦੇ ਨੇ, ਘਰ ਦੇ ਵਿੱਚ ਜੋ ਵੀ ਬਚਿਆ ਹੁੰਦਾ ਹੈ ਉਹ ਵੀ ਲੁਟਾ ਬੈਠਦੇ ਨੇ। ਪਰ ਗੁਰੂ ਸਾਹਿਬ ਜੀ ਨੇ ਸਾਨੂੰ ਬਰਕਤ ਦਾ ਸਭ ਤੋਂ ਸੌਖਾ ਤਰੀਕਾ ਤੇ ਸੱਚਾ ਪਵਿੱਤਰ ਰਸਤਾ ਦਿਖਾਇਆ ਹੈ। ਉਹ ਰਸਤਾ ਹੈ ਜੀ ਦਸਵੰਧ ਦਾ ਰਸਤਾ। ਗੁਰੂ ਘਰ ਨਾਲ ਆਪਣੀ ਕਮਾਈ ਨੂੰ ਜੋੜਨਾ, ਆਪਣੀ ਰੋਜੀ ਦੇ ਵਿੱਚੋਂ ਗੁਰੂ ਦਾ ਹਿੱਸਾ ਕੱਢਣਾ, ਇਹੀ ਅਸਲ ਬਰਕਤ ਦੀ ਕਮਾਈ ਹੈ। ਜੇਕਰ ਅਸੀਂ ਆਪਣੇ ਘਰ ਦੇ ਵਿੱਚੋਂ ਗੁਰੂ ਲਈ ਕੁਝ ਦਸਵੰਧ ਦੀਆਂ ਕੁਝ ਰਸਤਾਂ ਕੱਢ ਰੱਖ ਲਵਾਂਗੇ ਤਾਂ ਸਾਡੇ ਘਰ ਦੇ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ, ਸਾਡੇ ਘਰ ਵਿੱਚ ਕਮਾਈ ਦਾ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਅਕਸਰ ਅਸੀਂ ਆਖਦੇ ਹਾਂ ਜੀ ਬਰਕਤ ਨਹੀਂ ਬਣਦੀ, ਪਰ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਆ ਕਿ ਬਰਕਤ ਸਿਰਫ ਮਿਹਨਤ ਨਾਲ ਨਹੀਂ, ਗੁਰੂ ਨਾਲ ਜੋੜੀ ਹੋਈ ਮਿਹਨਤ ਨਾਲ ਬਣਦੀ ਹੈ। ਦਸਵੰਧ ਉਹ ਡੋਰ ਹੈ ਜੋ ਸਾਡੀ ਕਮਾਈ ਨੂੰ ਗੁਰੂ ਦੇ ਦਰ ਨਾਲ ਜੋੜ ਦਿੰਦੀ ਹੈ।
ਜਦੋਂ ਤੱਕ ਇਹ ਡੋਰ ਨਹੀਂ ਜੁੜਦੀ, ਉਦੋਂ ਤੱਕ ਪੈਸਾ ਸਿਰਫ ਨੰਬਰ ਬਣ ਕੇ ਰਹਿ ਜਾਂਦਾ ਹੈ। ਆਉਂਦਾ ਹੈ, ਜਾਂਦਾ ਹੈ, ਪਰ ਮਨ ਨੂੰ ਸਕੂਨ ਨਹੀਂ ਦਿੰਦਾ। ਦਸਵੰਧ ਦਾ ਮਤਲਬ ਸਿਰਫ ਪੈਸਾ ਨਹੀਂ, ਦਸਵੰਧ ਦਾ ਅਸਲ ਅਰਥ ਹੈ ਇਹ ਮੰਨਣਾ, ਜੋ ਕੁਝ ਮੇਰੇ ਕੋਲ ਹੈ ਉਹ ਮੇਰੀ ਕਾਬਲੀਅਤ ਨਾਲ ਨਹੀਂ, ਗੁਰੂ ਦੀ ਕਿਰਪਾ ਨਾਲ ਹੈ। ਜਦੋਂ ਮਨੁੱਖ ਆਪਣੀ ਕਿਰਤ ਕਮਾਈ ਵਿੱਚੋਂ ਗੁਰੂ ਦਾ ਹੱਕ ਖੁਸ਼ੀ ਨਾਲ ਵੱਖ ਕਰਦਾ ਹੈ, ਉਸ ਵੇਲੇ ਉਹ ਆਪਣੇ ਅੰਦਰੋਂ ਲਾਲਚ, ਡਰ ਅਤੇ ਅਸੁਰੱਖਿਆ ਨੂੰ ਵੱਖ ਕਰ ਦਿੰਦਾ ਹੈ। ਇਹੀ ਥਾਂ ਹੈ ਜਿੱਥੋਂ ਬਰਕਤ ਦੀ ਸ਼ੁਰੂਆਤ ਹੁੰਦੀ ਹੈ, ਜਿੱਥੋਂ ਘਰ ਦੇ ਵਿੱਚੋਂ ਬਿਮਾਰੀ ਨਿਕਲਣ ਦੀ ਸ਼ੁਰੂਆਤ ਹੁੰਦੀ ਹੈ, ਘਰ ਦੇ ਜੀਆਂ ਦੇ ਸੁਭਾਅ ਬਦਲਣ ਦੀ ਸ਼ੁਰੂਆਤ ਹੁੰਦੀ ਹੈ। ਸਾਧ ਸੰਗਤ ਜੀ, ਬਰਕਤ ਦਾ ਅਰਥ ਇਹ ਨਹੀਂ ਕਿ ਸਿਰਫ ਧਨ ਵੱਧ ਜਾਵੇ। ਬਰਕਤ ਦਾ ਅਰਥ ਹੈ ਘਰ ਘੱਟ ਵਿੱਚ ਸੁੱਖ, ਥੋੜੇ ਵਿੱਚ ਵੀ ਸੰਤੁਸ਼ਟੀ ਤੇ ਜੋ ਵੀ ਕੁਝ ਹੈ ਉਸ ਵਿੱਚ ਵੀ ਚੈਨ। ਕਈ ਲੋਕਾਂ ਕੋਲ ਬੜਾ ਕੁਝ ਹੁੰਦਾ ਹੈ, ਪਰ ਦਿਨ ਰਾਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ। ਕਈ ਲੋਕਾਂ ਕੋਲ ਬਹੁਤ ਕੁਝ ਹੁੰਦਾ ਹੈ, ਪਰ ਦਿਨ ਰਾਤ ਉਹਨਾਂ ਨੂੰ ਨੀਂਦ ਨਹੀਂ ਆਉਂਦੀ ਤੇ ਕਈ ਐਸੇ ਵੀ ਹੁੰਦੇ ਹਨ ਜੋ ਥੋੜੀ ਕਮਾਈ ਵਿੱਚ ਵੀ ਹੱਸ ਕੇ ਜੀ ਲੈਂਦੇ ਹਨ। ਇਹ ਫਰਕ ਸਿਰਫ ਦਸਵੰਧ ਦਾ ਹੁੰਦਾ ਹੈ। ਗੁਰੂ ਦੀ ਨਿਗਾਹ ਪੈਸੇ ਤੇ ਬੰਦੇ ਦੇ ਮਨ ਦੀ ਨੀਅਤ ਤੇ ਹੁੰਦੀ ਹੈ। ਜਦੋਂ ਮਨੁੱਖ ਦਸਵੰਧ ਕੱਢਦਾ ਹੈ, ਉਹ ਅਸਲ ਵਿੱਚ ਆਪਣੇ ਘਰ ਦੀ ਨਕਾਰਾਤਮਕਤਾ ਨੂੰ ਬਾਹਰ ਕੱਢਦਾ ਹੈ, ਆਪਣੇ ਅੰਦਰ ਦੇ ਲਾਲਚ ਨੂੰ ਬਾਹਰ ਕੱਢਦਾ ਹੈ। ਗੁਰੂ ਸਾਹਿਬ ਜੀ ਦੇ ਬਚਨ ਇਹ ਹਨ ਕਿ ਗੁਰੂ ਦੇ ਮੂੰਹ ਨੂੰ ਗੁਰੂ ਦੀ ਗੋਲਕ ਸਮਝੋ। ਜਦੋਂ ਅਸੀਂ ਲੋੜਵੰਦ ਦੀ ਮਦਦ ਕਰਦੇ ਹਾਂ, ਲੰਗਰ ਦੀ ਸੇਵਾ ਕਰਦੇ ਹਾਂ ਜਾਂ ਗੁਰੂ ਘਰ ਦੀ ਲੋੜ ਵਿੱਚ ਹਿੱਸਾ ਪਾਉਂਦੇ ਹਾਂ, ਉਹ ਸੇਵਾ ਸਿਰਫ ਕਿਸੇ ਹੋਰ ਦਾ ਭਲਾ ਨਹੀਂ ਕਰਦੀ, ਉਹ ਸਾਡੀ ਰੋਜੀ ਰੋਟੀ ਨੂੰ ਪਵਿੱਤਰ ਕਰ ਦਿੰਦੀ ਹੈ। ਪਵਿੱਤਰ ਰੋਜ਼ੀ ਵਿੱਚ ਹੀ ਅਸਲੀ ਬਰਕਤ ਵਸਦੀ ਹੈ। ਕਈ ਮਹਾਂਪੁਰਖ ਜੀ ਸਾਨੂੰ ਫਰਮਾਉਂਦੇ ਹਨ ਕਿ ਜੋ ਮਨੁੱਖ ਇਮਾਨਦਾਰੀ ਨਾਲ ਦਸਵੰਧ ਕੱਢਦਾ ਹੈ, ਉਸ ਦਾ ਬਾਕੀ ਧਨ ਫਿਰ ਅੰਮ੍ਰਿਤ ਬਣ ਜਾਂਦਾ ਹੈ। ਇਸ ਦਾ ਭਾਵ ਇਹ ਹੈ ਕਿ ਉਹ ਪੈਸਾ ਸਾਨੂੰ ਨੁਕਸਾਨ ਨਹੀਂ ਪਹੁੰਚਾਉਂਦਾ, ਨਾ ਅਹੰਕਾਰੀ ਬਣਨ ਦਿੰਦਾ ਹੈ, ਨਾ ਰੋਗ ਬਣਨ ਦਿੰਦਾ ਹੈ, ਨਾ ਘਰ ਦੇ ਵਿੱਚ ਕਲੇਸ਼ ਪੈਦਾ ਕਰਨ ਦਿੰਦਾ ਹੈ। ਪਰ ਜਦੋਂ ਗੁਰੂ ਦਾ ਹੱਕ ਰੋਕਿਆ ਜਾਂਦਾ ਹੈ, ਤਾਂ ਉਹੀ ਪੈਸਾ ਘਰ ਦੇ ਵਿੱਚ ਹੌਲੀ-ਹੌਲੀ ਬਿਮਾਰੀ, ਚਿੰਤਾ ਤੇ ਡਿਪਰੈਸ਼ਨ, ਤਣਾਅ ਦਾ ਕਾਰਨ ਬਣ ਜਾਂਦਾ ਹੈ। ਸਾਧ ਸੰਗਤ ਜੀ, ਦਸਵੰਧ ਕੱਢਣ ਦਾ ਸਹੀ ਢੰਗ ਵੀ ਗੁਰਮਤਿ ਅਨੁਸਾਰ ਹੋਣਾ ਚਾਹੀਦਾ ਹੈ। ਸੇਵਾ ਕਦੇ ਵੀ ਵਿਖਾਵੇ ਲਈ ਨਹੀਂ ਕਰਨੀ ਚਾਹੀਦੀ। ਜਿੰਨੀ ਗੁਪਤ ਸੇਵਾ, ਓਨੀ ਵੱਡੀ ਕਿਰਪਾ। ਸੱਜੇ ਹੱਥ ਨਾਲ ਦਾਨ ਕਰੀਏ ਤਾਂ ਖੱਬੇ ਨੂੰ ਪਤਾ ਨਾ ਲੱਗਣ ਦਿਓ, ਕਿਉਂਕਿ ਜਿੱਥੇ ਹੰਕਾਰ ਆ ਜਾਂਦਾ ਹੈ, ਉੱਥੇ ਬਰਕਤ ਰੁਕ ਜਾਂਦੀ ਹੈ। ਗੁਰੂ ਦੀ ਕਿਰਪਾ ਨਿਮਰਤਾ ਵਿੱਚ ਵਸਦੀ ਹੈ, ਨਾ ਕਿ ਸ਼ੋਰ ਦੇ ਵਿੱਚ। ਅਮੀਰ ਅਤੇ ਗਰੀਬ ਲਈ ਗੁਰੂ ਦਾ ਹੁਕਮ ਇੱਕੋ ਜਿਹਾ ਹੈ। ਗੁਰੂ ਸਾਹਿਬ ਜੀ ਇਹ ਨਹੀਂ ਵੇਖਦੇ ਕਿ ਕਿਸੇ ਨੇ ਕਿੰਨਾ ਦਿੱਤਾ, ਉਹ ਸਿਰਫ ਇਹ ਵੇਖਦੇ ਹਨ ਕਿ ਕਿੰਨੀ ਸਮਰੱਥਾ ਵਿੱਚ ਦਿੱਤਾ।
ਅਮੀਰ ਦਾ 1000, ਗਰੀਬ ਦਾ 1 ਰੁਪਇਆ, ਜੇ ਦੋਵੇਂ ਸੱਚੀ ਭਾਵਨਾ ਨਾਲ ਦਿੱਤੇ ਜਾਣ ਤੇ ਗੁਰੂ ਦੇ ਦਰ ਤੇ ਤਾਂ ਸਾਧ ਸੰਗਤ ਜੀ ਦੋਵੇਂ ਹੀ ਪ੍ਰਵਾਨ ਤੇ ਬਰਾਬਰ ਹਨ। ਗੁਰੂ ਦੇ ਦਰ ਤੇ ਕੋਈ ਛੋਟੀ ਸੇਵਾ ਨਹੀਂ ਹੁੰਦੀ। ਜਦੋਂ ਮਨੁੱਖ ਆਪਣੀ ਜ਼ਿੰਦਗੀ ਨੂੰ ਗੁਰੂ ਦੇ ਹੁਕਮ ਅਨੁਸਾਰ ਜਿਉਂਦਾ ਹੈ ਨਾ, ਤਾਂ ਦਸਵੰਧ ਨੂੰ ਆਪਣੀ ਆਦਤ ਬਣਾ ਬੈਠਦਾ ਹੈ, ਤਾਂ ਫਿਰ ਉਸ ਨੂੰ ਕਿਸੇ ਟੋਟਕੇ, ਟੂਣੇ, ਵਸਤੂ ਜਾਂ ਡਰ ਦੀ ਕੋਈ ਲੋੜ ਨਹੀਂ ਹੁੰਦੀ। ਉਸ ਦਾ ਘਰ ਗੁਰੂ ਜੀ ਆਪ ਸੰਭਾਲ ਲੈਂਦੇ ਹਨ। ਫਿਰ ਚਾਹੇ ਸਮਾਂ ਔਖਾ ਵੀ ਆ ਜਾਵੇ, ਪਰ ਉਸ ਔਖੇ ਸਮੇਂ ਵਿੱਚ ਵੀ ਉਸ ਮਨੁੱਖ ਨੂੰ ਤੋੜਦਾ ਨਹੀਂ, ਕਿਉਂਕਿ ਉਸ ਦੇ ਪਿੱਛੇ ਗੁਰੂ ਦੀ ਓਟ ਹੁੰਦੀ ਹੈ। ਸਾਧ ਸੰਗਤ ਜੀ, ਦਸਵੰਧ ਕੋਈ ਭਾਰ ਨਹੀਂ, ਇਹ ਤਾਂ ਆਜ਼ਾਦੀ ਹੈ। ਆਜ਼ਾਦੀ ਮਤਲਬ ਲਾਲਚ ਤੋਂ ਆਜ਼ਾਦੀ, ਡਰ ਤੋਂ ਆਜ਼ਾਦੀ, ਕਮੀ ਤੇ ਭਰਮ ਤੋਂ ਆਜ਼ਾਦੀ। ਜਦੋਂ ਅਸੀਂ ਆਖਦੇ ਹਾਂ ਕਿ ਗੁਰੂ ਇਹ ਸਭ ਕੁਝ ਤੇਰਾ ਹੈ, ਉਸ ਦਿਨ ਤੋਂ ਸਾਡੀ ਜ਼ਿੰਦਗੀ ਦੀ ਜ਼ਿੰਮੇਵਾਰੀ ਗੁਰੂ ਜੀ ਆਪਣੇ ਸਿਰ ਤੇ ਲੈ ਲੈਂਦੇ ਹਨ। ਅਸਲੀ ਬਰਕਤ ਫਿਰ ਉੱਥੋਂ ਸ਼ੁਰੂ ਹੋ ਜਾਂਦੀ ਹੈ। ਸਾਧ ਸੰਗਤ ਜੀ, ਅਕਸਰ ਅਸੀਂ ਗਰੀਬੀ ਨੂੰ ਪੈਸੇ ਨਾਲ ਜੋੜ ਦਿੰਦੇ ਹਾਂ, ਪਰ ਗੁਰੂ ਸਾਹਿਬ ਜੀ ਸਾਨੂੰ ਦੱਸਦੇ ਆ ਸਭ ਤੋਂ ਵੱਡੀ ਗਰੀਬੀ ਮਨ ਦੀ ਗਰੀਬੀ ਹੁੰਦੀ ਹੈ। ਜਦੋਂ ਮਨੁੱਖ ਦੇ ਕੋਲ ਸਭ ਕੁਝ ਹੋ ਕੇ ਵੀ ਹਮੇਸ਼ਾ ਘਾਟ ਦਾ ਡਰ ਰਹਿੰਦਾ ਹੈ, ਇਹ ਗਰੀਬੀ ਹੈ। ਦਸਵੰਧ ਇਸ ਮਨ ਨੂੰ ਗਰੀਬੀ ਨੂੰ ਤੋੜਦਾ ਹੈ। ਜਦੋਂ ਅਸੀਂ ਆਪਣੀ ਕਮਾਈ ਵਿੱਚੋਂ ਗੁਰੂ ਦਾ ਹੱਕ ਖੁਸ਼ੀ ਨਾਲ ਵੱਖ ਕਰ ਦਿੰਦੇ ਹਾਂ, ਉਸ ਵੇਲੇ ਮਨ ਨੂੰ ਇਹ ਭਰੋਸਾ ਮਿਲਦਾ ਹੈ ਕਿ ਮੇਰਾ ਸਹਾਰਾ ਮੇਰਾ ਪੈਸਾ ਨਹੀਂ, ਮੇਰਾ ਗੁਰੂ ਹੈ। ਦਸਵੰਧ ਸਾਨੂੰ ਛੱਡਣਾ ਸਿਖਾਉਂਦਾ ਹੈ। ਜੋ ਮਨੁੱਖ ਛੱਡਣਾ ਸਿੱਖ ਲੈਂਦਾ ਹੈ, ਉਹ ਕਦੇ ਵੀ ਕਮੀਆਂ ਵਿੱਚ ਨਹੀਂ ਰਹਿੰਦਾ। ਗੁਰੂ ਸਾਹਿਬ ਜੀ ਦੇ ਦਰ ਤੇ ਛੱਡੀ ਹੋਈ ਚੀਜ਼ ਘੱਟ ਨਹੀਂ ਹੁੰਦੀ, 10 ਗੁਣਾ ਵੱਧ ਹੋ ਕੇ ਵਾਪਸ ਆਉਂਦੀ ਹੈ। ਕਈ ਵਾਰ ਉਹ ਪੈਸੇ ਦੇ ਰੂਪ ਵਿੱਚ ਨਹੀਂ, ਸਿਰਫ ਸਿਹਤ, ਸੁੱਖ, ਬੱਚਿਆਂ ਦੀ ਚੰਗੀ ਕਿਸਮਤ ਜਾਂ ਘਰ ਦੀ ਸ਼ਾਂਤੀ ਦੇ ਰੂਪ ਵਿੱਚ ਵਾਪਸ ਆਉਂਦੀ ਹੈ। ਇਹੀ ਅਸਲ ਬਰਕਤ ਹੈ ਜੋ ਤੋਲ ਕੇ ਨਹੀਂ ਮਿਲਦੀ। ਸਾਧ ਸੰਗਤ ਜੀ, ਜਦੋਂ ਦਸਵੰਧ ਨਿਯਮ ਬਣ ਜਾਂਦਾ ਹੈ ਤਾਂ ਘਰ ਦਾ ਮਾਹੌਲ ਹੀ ਬਦਲ ਜਾਂਦਾ ਹੈ। ਬਿਨਾਂ ਵਜ੍ਹਾ ਦੇ ਝਗੜੇ ਘੱਟ ਹੋ ਜਾਂਦੇ ਹਨ। ਇਸ ਕਲਯੁਗ ਦੇ ਮਾੜੇ ਸਮੇਂ ਵਿੱਚ ਦਸਵੰਧ ਕੱਢਣਾ ਬੜਾ ਜ਼ਰੂਰੀ ਹੈ, ਕਿਉਂਕਿ ਹਰ ਘਰ ਦੀ ਕਹਾਣੀ ਹੋ ਗਈ ਹੈ। ਝਗੜੇ, ਬਰਕਤ ਨਾ ਰਹਿਣਾ, ਮਨ ਦੀ ਚੰਚਲਤਾ ਠੰਡੀ ਪੈ ਜਾਂਦੀ ਹੈ। ਜੇਕਰ ਅਸੀਂ ਦਸਵੰਧ ਕੱਢਣਾ ਸ਼ੁਰੂ ਕਰ ਦਿੰਦੇ ਹਾਂ, ਫੈਸਲੇ ਸੋਚ ਸਮਝ ਕੇ ਹੋਣੇ ਸ਼ੁਰੂ ਹੋ ਜਾਂਦੇ ਹਨ। ਬੁੱਧੀ ਤੇ ਵਾਹਿਗੁਰੂ, ਕਿਉਂਕਿ ਜਿੱਥੇ ਗੁਰੂ ਦਾ ਹੱਕ ਪੂਰਾ ਹੁੰਦਾ ਹੈ, ਉੱਥੇ ਨਕਾਰਾਤਮਕਤਾ ਤਾਂ ਫਿਰ ਟਿਕ ਨਹੀਂ ਸਕਦੀ। ਜਦੋਂ ਗੁਰੂ ਦਾ ਹੱਕ ਵਧਣਾ ਸ਼ੁਰੂ ਹੋ ਜਾਂਦਾ ਹੈ, ਸਾਡੇ ਘਰ ਦੇ ਵਿੱਚੋਂ ਮਾੜੇ ਨਕਾਰਾਤਮਕਤਾ ਨਿਕਲਣੀ ਸ਼ੁਰੂ ਹੋ ਜਾਂਦੀ ਹੈ। ਅਕਸਰ ਤੁਸੀਂ ਵੇਖਿਆ ਗਿਆ ਹੋਵੇਗਾ ਕਿ ਜਿੱਥੇ ਘਰ ਦਸਵੰਧ ਨੂੰ ਨਜ਼ਰ ਅੰਦਾਜ਼ ਕਰਦੇ ਆ, ਉੱਥੇ ਕਮਾਈ ਤਾਂ ਹੁੰਦੀ ਪਰ ਖਰਚੇ ਅਚਾਨਕ ਬੜੇ ਜ਼ਿਆਦਾ ਵੱਧ ਜਾਂਦੇ ਆ। ਕਦੇ ਬਿਮਾਰੀ ਤੇ ਕਦੇ ਨੁਕਸਾਨ, ਕਦੇ ਫਜ਼ੂਲ ਦੇ ਮੁੱਦੇ ਤੇ ਕਦੇ ਬੱਚਿਆਂ ਦਾ ਵਿਗਾੜਪਨ। ਇਹੀ ਸਜ਼ਾ ਮਿਲਦੀ ਹੈ। ਇਹੀ ਸੰਕੇਤ ਹੁੰਦਾ ਹੈ ਕਿ ਕਮਾਈ ਗੁਰੂ ਦੇ ਹੁਕਮ ਨਾਲ ਨਹੀਂ ਚੱਲ ਰਹੀ। ਜਦੋਂ ਦਸਵੰਧ ਮੁੜ ਮੁੜ ਜਾਂਦਾ ਹੈ, ਇਹ ਅਣਜਾਣੇ ਖਰਚੇ ਆਪਣੇ ਆਪ ਘਟਣੇ ਸ਼ੁਰੂ ਹੋ ਜਾਂਦੇ ਹਨ। ਸਾਧ ਸੰਗਤ ਜੀ, ਦਸਵੰਧ ਸਿਰਫ ਲੰਗਰ ਜਾਂ ਗੁਰਦੁਆਰਾ ਸਾਹਿਬ ਤੱਕ ਨਹੀਂ, ਗੁਰੂ ਸਾਹਿਬ ਜੀ ਨੇ ਸਾਨੂੰ ਸਿਖਾਇਆ ਹੈ ਲੋੜਵੰਦਾਂ ਦੀ ਮਦਦ ਕਰਨੀ ਵੀ ਇੱਕ ਦਸਵੰਧ ਦਾ ਹਿੱਸਾ ਹੈ।
ਕਿਸੇ ਗਰੀਬ ਬੱਚੇ ਦੀ ਫੀਸ ਭਰ ਦੇਣੀ, ਕਿਸੇ ਬਿਮਾਰ ਵਿਅਕਤੀ ਨੂੰ ਦਵਾਈ ਲੈ ਕੇ ਦੇ ਦੇਣੀ, ਕਿਸੇ ਭੁੱਖੇ ਨੂੰ ਖਾਣਾ ਖਵਾ ਦੇਣਾ, ਕਿਸੇ ਗਰੀਬ ਦੇ ਘਰ ਰਾਸ਼ਨ ਲਿਆ ਕੇ ਦੇ ਦੇਣਾ, ਇਹ ਵੀ ਦਸਵੰਧ ਹੈ, ਪਰ ਨੀਅਤ ਸਾਫ਼ ਹੋਣੀ ਚਾਹੀਦੀ ਹੈ। ਦਸਵੰਧ ਕਦੇ ਵੀ ਡਰ ਨਾਲ ਨਾ ਕੱਢੋ। ਇਹ ਨਾ ਸੋਚੋ ਨਹੀਂ ਕੱਢਿਆ ਤਾਂ ਕੁਝ ਹੋ ਜਾਵੇਗਾ। ਦਸਵੰਧ ਹਮੇਸ਼ਾ ਪਿਆਰ ਨਾਲ ਕੱਢਿਆ ਜਾਂਦਾ ਹੈ। ਜਿੱਥੇ ਡਰ ਆ ਗਿਆ, ਉੱਥੇ ਭਰੋਸਾ ਟੁੱਟ ਜਾਂਦਾ ਹੈ। ਗੁਰੂ ਸਾਹਿਬ ਜੀ ਸਾਡੇ ਡਰ ਨਾਲ ਨਹੀਂ, ਸਾਡੇ ਭਰੋਸੇ ਦੇ ਨਾਲ ਪ੍ਰਸੰਨ ਹੁੰਦੇ ਹਨ। ਭਰੋਸਾ ਇਹ ਜੋ ਮੈਂ ਦੇ ਰਿਹਾ ਹਾਂ, ਇਹ ਮੇਰਾ ਨਹੀਂ, ਗੁਰੂ ਜੀ ਦਾ ਹੀ ਹੈ। ਸਾਧ ਸੰਗਤ ਜੀ, ਨਵੇਂ ਸਾਲ ਦੀ ਸ਼ੁਰੂਆਤ ਹੀ ਦਸਵੰਧ ਨਾਲ ਕਰਨੀ ਸ਼ੁਰੂ ਕਰ ਦਈਏ, ਅਧਿਆਤਮਿਕ ਸਿਆਣਪ ਬਣ ਜਾਵੇਗੀ। ਇਹ ਉਸੇ ਤਰ੍ਹਾਂ ਹੈ ਜਿਵੇਂ ਅਸੀਂ ਨਵੇਂ ਸਾਲ ਦੀ ਪਹਿਲੀ ਤਰੀਕ ਨੂੰ ਗੁਰੂ ਦੇ ਨਾਮ ਨਾਲ ਲਾ ਲੈਂਦੇ ਹਾਂ। ਜਿਹੜਾ ਸਾਲ ਗੁਰੂ ਦੇ ਹੱਕ ਵਿੱਚ ਸ਼ੁਰੂ ਹੋਵੇ, ਉਸ ਸਾਲ ਵਿੱਚ ਟੁੱਟਣ ਦੀ ਥਾਂ ਜੁੜਨ ਦੀ ਤਾਕਤ ਬਣ ਜਾਵੇਗੀ। ਸੋ ਸਾਧ ਸੰਗਤ ਜੀ, ਨਵਾਂ ਸਾਲ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਆ ਹੀ ਚੁੱਕਾ ਹੈ। ਜਿਹੜਾ ਮਨੁੱਖ ਨਵੇਂ ਸਾਲ ਦੀ ਸ਼ੁਰੂਆਤ ਗੁਰੂ ਦੇ ਨਾਮ ਤੋਂ ਕਰੇਗਾ, ਗੁਰੂ ਘਰ ਜਾ ਕੇ ਕਰੇਗਾ ਨਾ, ਉਸ ਦਾ ਫਿਰ ਸਾਰਾ ਹੀ ਸਾਲ ਸੁੱਖਾਂ ਨਾਲ ਬਤੀਤ ਹੋਵੇਗਾ। ਉਸ ਦੇ ਘਰ ਪਰਿਵਾਰ ਤੇ ਕਿਸੇ ਵੀ ਪ੍ਰਕਾਰ ਦੀ ਕੋਈ ਜਿਹੜੀ ਹੈ ਕੋਈ ਆਂਚ ਨਹੀਂ ਆਵੇਗੀ। ਸੋ ਸਾਧ ਸੰਗਤ ਜੀ, ਨਵੇਂ ਵਰੇ ਦੀ ਸ਼ੁਰੂਆਤ ਤੁਸੀਂ ਆਪਣੀ ਕਿਰਤ ਕਮਾਈ ਵਿੱਚੋਂ ਜਿੰਨਾ ਵੀ ਬਣਦਾ ਸਰਦਾ ਦਸਵੰਧ ਹੈ, ਗੁਰੂ ਘਰ ਜਾ ਕੇ ਭੇਂਟ ਕਰਕੇ ਆਓ। ਪੈਸਾ ਬਹੁਤ ਨਹੀਂ ਹੈ ਤਾਂ ਸਰਦਾ ਬਣਦਾ ਹੀ ਤੁਸੀਂ ਭੇਂਟ ਕਰਕੇ ਆ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਆਸ-ਪਾਸ ਕੋਈ ਗਰੀਬ ਪਰਿਵਾਰ ਹੈ, ਉਸ ਗਰੀਬ ਪਰਿਵਾਰ ਦੇ ਘਰ ਤੁਸੀਂ ਰਾਸ਼ਨ ਦੇ ਕੇ ਆ ਸਕਦੇ ਹੋ। ਸਾਧ ਸੰਗਤ ਜੀ, ਆਪਣੀ ਕਮਾਈ ਦੇ ਵਿੱਚੋਂ ਤੁਸੀਂ ਅੱਜ ਹੀ ਦਸਵੰਧ ਕੱਢਣਾ ਹੈ। ਨਾਲ ਦੇ ਨਾਲ ਪਰਮਾਤਮਾ ਜੀ ਦੇ ਘਰ ਦੇ ਤੁਸੀਂ ਫਿਰ ਪਿਆਰੇ ਸਿੱਖ ਬਣ ਜਾਣਾ ਹੈ। ਫਿਰ ਵੇਖਿਓ ਤੁਹਾਡੇ ਘਰ ਵਿੱਚ ਉਸ ਗਰੀਬ ਦੀਆਂ ਅਸੀਸਾਂ ਦੇ ਸਦਕਾ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਨਵੇਂ ਵਰ੍ਹੇ ਵਾਲੇ ਦਿਨ ਗੁਰੂ ਘਰੇ ਜਾਂਦੇ ਹੋ, ਘਰ ਤੋਂ ਹੀ ਜਦੋਂ ਤੁਸੀਂ ਬਾਹਰ ਵੱਲ ਕਦਮ ਕੱਢਦੇ ਹੋ, ਉਸ ਵੇਲੇ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਘਰ ਤੋਂ ਜਾਂਦਿਆਂ ਹੋਇਆਂ ਤੇ ਗੁਰੂ ਘਰ ਤੋਂ ਆਉਂਦਿਆਂ ਹੋਇਆਂ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ, ਨਾ ਕਿ ਰਸਤੇ ਵਿੱਚ ਜਾਂਦਿਆਂ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਹੈ, ਨਾ ਹੀ ਕਿਸੇ ਦੇ ਮਹਿਲ ਮੁਨਾਰਿਆਂ ਵੱਲ ਧਿਆਨ ਦੇਣਾ ਹੈ। ਆਪਣੀ ਸੁਰਤੀ ਪਰਮਾਤਮਾ ਜੀ ਦੇ ਨਾਮ ਨਾਲ ਜੋੜ ਦੇਣੀ ਹੈ। ਗੁਰੂ ਘਰ ਦੇ ਅੰਦਰ ਤੁਸੀਂ ਪੈਰ ਧਰਦਿਆਂ ਹੀ ਪਰਮਾਤਮਾ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਨਾ ਹੈ ਕਿ ਵਾਹਿਗੁਰੂ ਜੀ, ਸਾਲ 2025 ਸੁੱਖਾਂ ਦਾ ਬਤੀਤ ਹੋਇਆ, ਸਾਲ 2026 ਵੀ ਤੁਸੀਂ ਆਪਣੀ ਮਿਹਰ ਸਦਕਾ ਚੰਗਾ ਬਤੀਤ ਕਰਵਾਉਣਾ। ਆਉਣ ਵਾਲਾ ਸਮਾਂ ਮੇਰੇ ਘਰ ਪਰਿਵਾਰ ਤੇ ਸੁੱਖ ਸ਼ਾਂਤੀ ਨਾਲ ਬਿਤਾਉਣਾ। ਸਰਬੱਤ ਦਾ ਭਲਾ ਮੰਗਿਓ ਸਾਧ ਸੰਗਤ ਜੀ, ਕਿਉਂਕਿ ਸਰਬੱਤ ਦੇ ਭਲੇ ਵਿੱਚ ਹੀ ਸਾਡਾ ਭਲਾ ਲਾਜ਼ਮੀ ਹੋ ਜਾਵੇਗਾ। ਪਰਮਾਤਮਾ ਜੀ ਦੀ ਕਿਰਪਾ ਦੇ ਸਦਕਾ ਆਉਣ ਵਾਲਾ ਨਵਾਂ ਵਰ੍ਹਾ ਤੁਹਾਡੇ ਲਈ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।